ਕਿਉਂਕਿ ਇੱਕ ਤੇ ਅੱਜ ਤੁਹਾਨੂੰ ਛੁੱਟੀਆਂ ਵੀ ਪੈ ਜਾਣੀਆਂ, ਔਰ ਇੱਕ ਤੁਹਾਡੀ ਜਿਹੜੀ ਬਾਲ ਸਭਾ ਸੀ, ਉਹ ਵੀ ਆਪਾਂ ਹੁਣ ਸਵੇਰੇ ਕਰਵਾਉਣ ਲੱਗੇ ਆਂ, ਕਿਉਂਕਿ ਅੱਜ ਹਾਫ ਡੇ ਆ। ਉਸ ਤੋਂ ਇਲਾਵਾ ਛੋਟੇ ਸਾਹਿਬਜ਼ਾਦਿਆਂ ਦੀ ਔਰ ਵੱਡੇ ਸਾਹਿਬਜ਼ਾਦਿਆਂ ਦੀ ਜਿਹੜੇ ਸ਼ਹੀਦੀ ਦਿਵਸ ਮਨਾਏ ਜਾ ਰਹੇ ਨੇ, ਉਹਦੇ ਸੰਬੰਧ ਵਿੱਚ ਵੀ ਆਪਾਂ ਅੱਜ ਪ੍ਰੋਗਰਾਮ ਕਰਨਾ। ਇਸ ਕਰਕੇ ਬੜੇ ਆਰਾਮ ਨਾਲ ਬੈਠ ਜਾਓ। ਜਿਹੜੇ ਵਿਦਿਆਰਥੀਆਂ ਨੇ ਅੱਜ ਕੋਈ ਸ਼ਬਦ ਜਾਂ ਕੋਈ ਕਵਿਤਾ ਬੋਲਣੀ ਆ, ਉਹ ਪਹਿਲਾਂ ਆਰਾਮ ਨਾਲ ਖੜੇ ਹੋ ਕੇ ਤਰਲੋਕ ਸਰ ਨੂੰ ਆਪਣਾ ਨਾਮ ਲਿਖਾ ਦਿਓ। ਜਿਹੜੇ ਵਿਦਿਆਰਥੀਆਂ ਨੇ ਕੋਈ ਕਵਿਤਾ, ਕੋਈ ਸ਼ਬਦ, ਕੋਈ ਭਜਨ, ਜੋ ਵੀ ਅੱਜ ਦੇ ਦਿਨ ਨਾਲ ਸੰਬੰਧਿਤ ਬੋਲਣਾ, ਕਿਉਂਕਿ ਅੱਜ ਸਿਰਫ ਆਪਾਂ ਸ਼ਬਦ ਹੀ ਬੋਲਣੇ ਆ, ਕੋਈ ਗਾਣਾ ਵਗੈਰਾ ਨਹੀਂ ਬੋਲਣਾ।
ਤੇ ਵਿਭਾਗ ਵੱਲੋਂ ਸਪੈਸ਼ਲ ਇੰਸਟਰਕਸ਼ਨਸ ਆਈਆਂ ਨੇ ਕੱਲ੍ਹ ਕਿ ਅੱਜ ਜਿਹੜਾ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਉੱਤੇ ਬੱਚਿਆਂ ਨੂੰ ਇੱਥੇ ਮੁਕਾਬਲੇ ਜਾਂ ਉਹਨਾਂ ਦੀ ਪਾਰਟੀਸਪੇਸ਼ਨ ਕਰਵਾਈ ਜਾਣੀ ਹੈ। ਸੋ ਤੁਸੀਂ ਜਿਹੜੀ ਵੀ ਕਵਿਤਾ, ਟੌਪਿਕ ਜਾਂ ਕੋਈ ਵੀ ਬੋਲਣਾ ਆ, ਤੁਸੀਂ ਸ਼ਹੀਦੀ ਦੇ ਪਰਥਾਏ ਬੋਲਣਾ ਆ, ਇਹਨਾਂ ਦਿਹਾੜਿਆਂ ਸੰਬੰਧੀ ਬੋਲਣਾ ਆ। ਇਸ ਤੋਂ ਇਲਾਵਾ ਅੱਜ ਦਾ ਜਿਹੜਾ ਸ਼ਬਦ ਹੈ ਅੰਗਰੇਜ਼ੀ ਦਾ,
ਲਾਰੀ ਮੌਤ ਨੇ ਨਾ ਫਰਕ ਆਉਣ ਦਿੱਤਾ ਚੌਹਾਂ ਵੀਰਾਂ ਦੇ ਗੂੜ੍ਹੇ ਪਿਆਰ ਅੰਦਰ। ਤੱਕਦਾ ਰਿਹਾ ਬਾਪੂ ਕੱਚੇ ਕਿੱਲੇ ਅੰਦਰੋਂ, ਕਿੰਨਾ ਬਲ ਹੈ ਨਿੱਕੀ ਤਲਵਾਰ ਅੰਦਰ, ਕਿੰਨਾ ਬਲ ਹੈ ਨਿੱਕੀ ਤਲਵਾਰ ਅੰਦਰ। ਕਿੰਨੀਆਂ ਖਾਧੀਆਂ ਸੱਟਾਂ ਅਜੀਤ ਸਿੰਘ ਨੇ, ਕਿੰਨੇ ਖੁੱਭੇ ਨੇ ਤੀਰ ਜੁਝਾਰ ਅੰਦਰ। ਦਾਦੀ ਤੱਕਿਆ ਬੁਰਜ਼ ਦੀ ਝੀਤ ਵਿੱਚੋਂ, ਫੁੱਲ ਲੁਕ ਗਏ ਨੇ ਇੱਟਾਂ ਦੇ ਭਾਰ ਅੰਦਰ, ਫੁੱਲ ਲੁਕ ਗਏ ਨੇ ਇੱਟਾਂ ਦੇ ਭਾਰ ਅੰਦਰ। ਅਰਸ਼ੋਂ ਦਾਦੇ ਸ਼ਹੀਦ ਨੇ ਝਾਤ ਪਾਈ, ਕਿੰਨਾ ਸਿਦਕ ਹੈ ਮੇਰੇ ਪਰਿਵਾਰ ਅੰਦਰ। ਜੂਝੇ ਕਿਸ ਤਰ੍ਹਾਂ ਧਰਮ ਤੋਂ ਸਾਹਿਬਜ਼ਾਦੇ, ਦੋ ਮੈਦਾਨ ਅੰਦਰ, ਦੋ ਦੀਵਾਰ ਅੰਦਰ, ਦੋ ਮੈਦਾਨ ਅੰਦਰ, ਦੋ ਦੀਵਾਰ ਅੰਦਰ। ਧੰਨਵਾਦ।
ਪਿਆਰੇ ਬੱਚਿਓ, ਸਾਰਿਆਂ ਨੂੰ ਜਿਵੇਂ ਕਿ ਪਤਾ ਹੈ ਤੇ ਤੁਹਾਨੂੰ ਜਸਵਿੰਦਰ ਸਰ ਜੀ ਨੇ ਦੱਸਿਆ ਕਿ ਅੱਜ ਦੇ ਦਿਨ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਉਪਲਕਸ਼ ਵਿੱਚ ਸਰਕਾਰ ਵੱਲੋਂ ਇੱਕ ਚਿੱਠੀ ਜਾਰੀ ਕੀਤੀ ਗਈ ਕਿ ਪਹਿਲੇ 2 ਘੰਟੇ ਪ੍ਰੇਅਰ ਦੌਰਾਨ ਹੀ ਸਕੂਲ ਵਿੱਚ ਉਹਨਾਂ ਨੂੰ ਯਾਦ ਕਰਨ ਲਈ ਸ਼ਬਦ ਗਾਇਨ ਮੁਕਾਬਲੇ ਜਾਂ ਸ਼ਬਦ ਗਾਇਨ, ਗਰੁੱਪ ਸੌਂਗ ਸ਼ਬਦ ਦੇ ਰੂਪ ਵਿੱਚ ਗਾਣੇ ਆ। ਪਹਿਲੇ ਸਾਡੇ ਬੱਚੇ ਤੁਹਾਡੇ ਸਾਹਮਣੇ ਇਹ ਆਪਣਾ ਸ਼ਬਦ ਪੇਸ਼ ਕਰਨ ਜਾ ਰਹੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਰਾਤ ਹਨੇਰੀ ਬਿਜਲੀ ਲਿਸ਼ਕੇ, ਰਾਹ ਜੰਗਲਾਂ ਦੇ ਪੈ ਗਏ ਨੇ। ਰਾਤ ਹਨੇਰੀ ਬਿਜਲੀ ਲਿਸ਼ਕੇ, ਰਾਹ ਜੰਗਲਾਂ ਦੇ ਪੈ ਗਏ ਨੇ। ਰੇਸ਼ਮ ਨਾਲੋਂ ਸੋਹਲ ਸਰੀਰ ਨੂੰ ਦੁੱਖੜੇ ਸਹਿਣੇ ਪੈ ਗਏ ਨੇ। ਛੋਟੀ ਉਮਰ ਦੇ ਦੋਨੋਂ ਬਾਲ ਜੀ, ਮਾਤਾ ਗੁਜਰੀ ਉਹਨਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਕਹਿਰ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਕਹਿਰ ਦੀ ਸਰਦੀ ਹੱਡੀਆਂ ਚੀਰੇ, ਬਾਲ ਨਿਆਣੇ ਕੰਬਦੇ ਨੇ। ਕਹਿਰ ਦੀ ਸਰਦੀ ਹੱਡੀਆਂ ਚੀਰੇ, ਬਾਲ ਨਿਆਣੇ ਕੰਬਦੇ ਨੇ। ਉਂਗਲੀ ਫੜ ਕੇ ਮਾਂ ਗੁਜਰੀ ਦੀ, ਰਾਹ ਪੱਥਰਾਂ ਦੇ ਲੰਘਦੇ ਨੇ। ਉਂਗਲੀ ਫੜ ਕੇ ਮਾਂ ਗੁਜਰੀ ਦੀ, ਰਾਹ ਪੱਥਰਾਂ ਦੇ ਲੰਘਦੇ ਨੇ। ਕਦੋਂ ਜੀਤ ਤੇ ਜੁਝਾਰ ਵੀਰੇ ਆਉਣਗੇ, ਮਾਤਾ ਗੁਜਰੀ ਨੂੰ ਪੁੱਛਦੇ ਸਵਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ।
ਇਹ ਬੱਚਿਆਂ ਦਾ ਸੋਹਣਾ ਸ਼ਬਦ ਵਾਟਾਂ ਲੰਮੀਆਂ। ਇਹ ਸ਼ਬਦਾਂ ਵਿੱਚ ਹੀ ਸਾਨੂੰ ਲਗਭਗ ਉਸ ਸਮੇਂ ਦਾ ਇਤਿਹਾਸ ਪਤਾ ਲੱਗ ਜਾਂਦਾ। ਦੇਖੋ, ਇਸ ਤੋਂ ਬਾਅਦ ਕੁਝ ਬੱਚੇ ਹੁਣ ਪਲਕ, ਹੰਸਿਕਾ ਤੇ ਇਹਦੇ ਸਾਥੀ ਅਗਲਾ ਸ਼ਬਦ ਬੰਦਗੀ ਦੀ ਦਾਤ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੜੇ ਹਾਂ ਸਵਾਲੀ ਹੱਥ ਜੋੜ ਕੇ ਖੜ੍ਹੇ ਹਾਂ ਸਵਾਲੀ ਹੱਥ ਜੋੜ ਕੇ, ਦਾਤਾ ਤੇਰੇ ਚਰਨਾਂ 'ਚ ਆਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਜਨਮ ਮਨੁੱਖਾ ਦਿੱਤਾ ਦਾਤਿਆ, ਕਰੀਏ ਕਿਵੇਂ ਧੰਨਵਾਦ ਜੀ। ਆਪਣੇ ਤੋਂ ਦੂਰ ਸਾਨੂੰ ਕਰੀਂ ਨਾ, ਹਰ ਵੇਲੇ ਇਹੋ ਫਰਿਆਦ ਜੀ। ਆਪਣੇ ਤੋਂ ਦੂਰ ਸਾਨੂੰ ਕਰੀਂ ਨਾ, ਹਰ ਵੇਲੇ ਇਹੋ ਫਰਿਆਦ ਜੀ। ਬੇਨਤੀ ਕਬੂਲੋ ਸੱਚੇ ਪਾਤਸ਼ਾਹ, ਬੇਨਤੀ ਕਬੂਲੋ ਸੱਚੇ ਪਾਤਸ਼ਾਹ, ਦਿਲਾਂ ਦੀਆਂ ਜਾਣੇ ਜਾਣੀ ਜਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਮਾਇਆ ਦੇ ਭੁਲਾਵੇ ਵਿੱਚ ਆਣ ਕੇ ਭੁੱਲ ਗਏ ਆਂ ਅਸੀਂ ਤੇਰੇ ਨਾਮ ਨੂੰ। ਮਨ ਸਦਾ ਪਾਪਾਂ ਵੱਲ ਦੌੜਦਾ, ਕੱਸ ਦਿਓ ਇਸ ਦੀ ਲਗਾਮ ਨੂੰ। ਮਨ ਸਦਾ ਪਾਪਾਂ ਵੱਲ ਦੌੜਦਾ, ਕੱਸ ਦਿਓ ਇਸ ਦੀ ਲਗਾਮ ਨੂੰ। ਮਨ ਨੀਵਾਂ ਉੱਚੀ ਮਤ ਬਖਸ਼ੋ, ਮਨ ਨੀਵਾਂ ਉੱਚੀ ਮਤ ਬਖਸ਼ੋ, ਦਿਓ ਸ਼ਬਦ ਗੁਣਾਂ ਦਾ ਗਿਆਨ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਵੈਰੀ ਤੇ ਬੇਗਾਨਾ ਕੋਈ ਦਿਸੇ ਨਾ, ਦੋਵੇਂ ਵੇਲੇ ਇਹੋ ਹੱਥ ਜੋੜੀਏ। ਤੇਰੇ ਭਾਣੇ ਵਿੱਚ ਸੱਚੇ ਪਾਤਸ਼ਾਹ, ਭਲਾ ਸਰਬੱਤ ਵਾਲਾ ਲੋੜੀਏ। ਤੇਰੇ ਭਾਣੇ ਵਿੱਚ ਸੱਚੇ ਪਾਤਸ਼ਾਹ, ਭਲਾ ਸਰਬੱਤ ਵਾਲਾ ਲੋੜੀਏ। ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਤੇਰਾ ਹੀ ਭਰੋਸਾ ਤੇਰਾ ਤਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਸ਼ਰਨ ਪਿਆਂ ਦੀ ਲਾਜ ਰੱਖਣੀ, ਸਰਬ ਕਲਾ ਸਮਰੱਥ ਜੀ। ਅਸੀਂ ਸਾਰੇ ਬੇਨਤੀ ਗੁਜ਼ਾਰਦੇ, ਰੱਖੋ ਸਾਡੇ ਸਿਰ ਉੱਤੇ ਹੱਥ ਜੀ। ਅਸੀਂ ਸਾਰੇ ਬੇਨਤੀ ਗੁਜ਼ਾਰਦੇ, ਰੱਖੋ ਸਾਡੇ ਸਿਰ ਉੱਤੇ ਹੱਥ ਜੀ। ਤੱਕਿਆ ਏ ਕੋ ਤੇਰਾ ਆਸਰਾ, ਤੱਕਿਆ ਏ ਕੋ ਤੇਰਾ ਆਸਰਾ, ਵੇਖਿਆ ਮੈਂ ਸਾਰਾ ਜੱਗ ਛਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਹ ਬੱਚਿਆਂ ਦਾ ਸੋਹਣਾ ਸ਼ਬਦ ਬੰਦਗੀ ਦੀ ਦਾਤ। ਸਾਰੇ ਬੱਚੇ ਵੈਸੇ ਨਾ ਹਰ ਇੱਕ ਵਿੱਚ ਕੋਈ ਨਾ ਕੋਈ ਟੈਲੈਂਟ ਹੁੰਦਾ, ਹਰ ਇੱਕ ਦੇ ਵਿੱਚ ਹੈਗਾ ਆ। ਤੇ ਕੋਸ਼ਿਸ਼ ਤੇ ਤਕਰੀਬਨ ਉਹਨਾਂ ਦੀ ਹੁੰਦੀ ਆ ਜਿਹੜੇ ਕਰ ਸਕਦੇ।
ਇਹ ਸਟੇਜ ਜੋ ਸਾਹਮਣੇ ਹੁੰਦੀ ਹੈ ਨਾ, ਇਸ ਤੇ ਤੁਸੀਂ ਬਹੁਤ ਕੁਝ ਆਪਣਾ ਦੱਸ ਸਕਦੇ ਹੋ। ਚਲੋ, ਬਹੁਤੀਆਂ ਲੰਮੀਆਂ ਨਹੀਂ ਗੱਲਾਂ। ਇਸ ਤੋਂ ਬਾਅਦ 10ਵੀਂ ਕਲਾਸ ਦੀ ਪਲਵੀ ਆਪਣੀ ਕਵਿਤਾ, ਪੋਇਮ ਤੁਹਾਡੇ ਸਾਹਮਣੇ ਪੇਸ਼ ਕਰ ਰਹੀ ਹੈ।
ਸਤਿਕਾਰਯੋਗ ਪ੍ਰਿੰਸੀਪਲ ਸਰ, ਅਧਿਆਪਕ ਸਾਹਿਬਾਨ ਅਤੇ ਮੇਰੇ ਬਹੁਤ ਹੀ ਪਿਆਰੇ ਵਿਦਿਆਰਥੀ ਸਾਥੀਓ, ਆਪ ਸਭ ਜੀ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਇਹ ਹੈ ਮੇਰੀ ਅੱਜ ਦੀ ਕਵਿਤਾ। ਸਿੱਖ ਇਤਿਹਾਸਾਂ ਵਾਲੇ ਹਰ ਪੰਨੇ ਉੱਤੇ ਖੂਨ ਦੇ ਹੀ ਧੱਬੇ ਪਾਏ ਲਾਲ ਦਿਸਦੇ ਸਨ। ਜੰਗ 'ਚ ਸ਼ਹੀਦ ਹੋਏ ਭਰਾ ਜਿਨ੍ਹਾਂ ਦੇ, ਪੁੱਤ ਨੀਹਾਂ ਵਿੱਚ ਚੁਣੇ ਹੋਏ ਲਾਲ ਦਿਸਦੇ। ਪੁੱਤ ਨੇਜ਼ਿਆਂ ਦੇ ਟੰਗੇ ਰੂਹਾਂ ਤੋਂ ਕੁਰਲਾਉਂਦੀਆਂ, ਚੁੱਕ ਕੱਲੀ ਕੱਲੀ ਬੋਟੀ ਮਾਵਾਂ ਝੋਲੀ ਪਾਉਂਦੀਆਂ। ਜਿਹੜੇ ਤੁਰੇ ਸੀ ਮੈਦਾਨ ਮੁੜ ਕੇ ਨਾ ਮੁਖ ਵੇਖਿਆ, ਗੀਤ ਪੁੱਤਰਾਂ ਦੇ ਰੱਖ ਮਾਵਾਂ ਦਿਲ ਸੇਕਿਆ। ਕਿਸੇ ਸਿੱਖੀ ਨੂੰ ਬਚਾਉਣ ਲਈ ਪਰਿਵਾਰ ਸੀ ਗਵਾਇਆ, ਕਿਸੇ ਹੱਸ ਹੱਸ ਵੈਰੀ ਕੋਲ ਖੋਪੜ ਲੁਹਾਇਆ। ਕੋਈ ਧਰਮ ਦੀ ਖਾਤਰ ਚਰਖਿਆਂ ਤੇ ਚੜ੍ਹਦਾ, ਕੋਈ ਤੱਤੀ ਤਵੀ ਤੇ ਵੀ ਬੈਠ ਠੰਡੇ ਹੋਕੇ ਭਰਦਾ। ਰੱਖ ਹੌਸਲੇ ਬੁਲੰਦ, ਕਿਸੇ ਸੀਸ ਲੁਹਾਉਣਾ ਨੀ, ਐਸਾ ਇਸ਼ਕ ਵਾਲਾ ਗੀਤ ਮੁੜ ਕਿਸੇ ਨੇ ਗਾਉਣਾ ਨੀ। ਰਾਣੀ ਮੌਤ ਗਲ ਲਾ ਕੇ ਆਰੇ ਹੇਠ ਆਉਣਾ ਨੀ, ਸਿੱਖ ਆਸ਼ਕਾਂ ਦੇ ਵਾਂਗ ਹਰ ਕਿਸੇ ਬਣ ਜਾਣਾ ਨੀ, ਸਿੱਖ ਆਸ਼ਕਾਂ ਦੇ ਵਾਂਗ ਹਰ ਕਿਸੇ ਬਣ ਜਾਣਾ ਨੀ। ਧੰਨਵਾਦ।
ਇਸ ਤੋਂ ਬਾਅਦ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾ ਤੀਰਾਂ ਤੋਂ ਤਲਵਾਰਾਂ ਤੋਂ ਸਿੱਖ ਕੌਮ ਡਰੇ ਗੱਦਾਰਾਂ ਤੋਂ, ਸਾਨੂੰ ਵੈਰੀ ਤੋਂ ਕੋਈ ਖਤਰਾ ਨਹੀਂ, ਡਰ ਲੱਗਦਾ ਏ ਆਪਣੇ ਯਾਰਾਂ ਤੋਂ। ਅਸੀਂ ਭਿੜ ਗਏ ਮਸ਼ਰੇ ਹਾਥੀ ਨਾਲ, ਅਸੀਂ ਭਿੜ ਗਏ ਮਸ਼ਰੇ ਹਾਥੀ ਨਾਲ, ਅਸੀਂ ਇੰਜਣ ਤੋਲਿਆ ਛਾਤੀ ਨਾਲ, ਨਾ ਟੈਂਕ ਤੋਪ ਦਾ ਭੌ ਸਾਨੂੰ, ਸਾਡਾ ਜਨਮ ਹੋਇਆ ਹਥਿਆਰਾਂ ਤੋਂ। ਨਾ ਤੀਰਾਂ ਨਾ ਤਲਵਾਰਾਂ ਤੋਂ ਸਿੱਖ ਕੌਮ ਡਰੇ ਗੱਦਾਰਾਂ ਤੋਂ, ਸਾਨੂੰ ਵੈਰੀ ਤੋਂ ਕੋਈ ਖਤਰਾ, ਡਰ ਲੱਗਦਾ ਏ ਆਪਣੇ ਯਾਰਾਂ ਤੋਂ। ਸਾਡਾ ਕਿਸੇ ਧਰਮ ਨਾਲ ਵੈਰ ਨਹੀਂ, ਸਾਡਾ ਕਿਸੇ ਧਰਮ ਨਾਲ ਵੈਰ ਨਹੀਂ, ਸਾਡਾ ਹਿੰਦੂ ਨਾਲ ਕੋਈ ਵੈਰ ਨਹੀਂ, ਇਹ ਵੀ ਆਪਣਾ ਏ ਕੋਈ ਗੈਰ ਨਹੀਂ। ਸਾਡੀ ਕਿਸੇ ਧਰਮ ਨਾਲ ਲੱਗਦੀ ਨਹੀਂ, ਅਸੀਂ ਔਖੇ ਹਾਂ ਗੱਦਾਰਾਂ ਤੋਂ। ਨਾ ਤੀਰਾਂ ਨਾ ਤਲਵਾਰਾਂ ਤੋਂ ਸਿੱਖ ਕੌਮ ਡਰੇ ਗੱਦਾਰਾਂ ਤੋਂ, ਸਾਨੂੰ ਵੈਰੀ ਤੋਂ ਕੋਈ ਖਤਰਾ ਨਹੀਂ, ਡਰ ਲੱਗਦਾ ਏ ਆਪਣੇ ਯਾਰਾਂ ਤੋਂ। ਸਿੱਖ ਰਾਜ ਦਾ ਹੋਇਆ ਅੰਤ ਕਿਉਂ, ਸਿੱਖ ਰਾਜ ਦਾ ਹੋਇਆ ਅੰਤ ਕਿਉਂ, ਮੁੜ ਕੌਣ ਜਵਾਈ ਬਸੰਤ ਕਿਉਂ, ਪਾ ਗਏ ਸ਼ਹੀਦੀ ਸੰਤ ਕਿਉਂ, ਕੁਝ ਲੋਕ ਗਿਰੇ ਕਿਰਦਾਰਾਂ ਤੋਂ। ਨਾ ਤੀਰਾਂ ਨਾ ਤਲਵਾਰਾਂ ਤੋਂ ਸਿੱਖ ਕੌਮ ਡਰੇ ਗੱਦਾਰਾਂ ਤੋਂ, ਸਾਨੂੰ ਵੈਰੀ ਤੋਂ ਕੋਈ ਖਤਰਾ ਨਹੀਂ, ਡਰ ਲੱਗਦਾ ਏ ਆਪਣੇ ਯਾਰਾਂ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਲਾ ਆ ਗਿਆ ਏ ਆਜ਼ਾਦੀ ਏ, ਜੁਦਾਈ ਦਾ, ਅਸਾਂ ਅੱਜ ਮੁੜ ਕੇ ਆਉਣਾ ਨਹੀਂ, ਤੈਨੂੰ ਦੱਸੀਏ ਕਿਵੇਂ ਕੀ ਹੋਣਾ ਏ। ਤੇਰੀ ਅੱਖੀਆਂ ਨੂੰ ਅਸੀਂ ਰਲਾਉਣਾ ਨਹੀਂ, ਤੇਰੀ ਅੱਖੀਆਂ ਨੂੰ ਅਸੀਂ ਰਲਾਉਣਾ ਨਹੀਂ। ਪੁੱਤਰ ਵਿਛੜਿਆ ਤੁਸੀਂ ਵੀ ਚੱਲੇ, ਮਿਰਜ਼ਿਆਂ ਦੇ ਹੱਥ ਚੜ੍ਹ ਚੱਲੇ। ਮੈਂ ਵੀ ਤੁਹਾਡੇ ਮਗਰੇ ਆਵਾਂ, ਬਸ ਹੁਣ ਮੈਂ ਵੀ ਸੱਚਖੰਡ ਜਾਵਾਂ। ਵੇਲਾ ਆ ਗਿਆ ਏ ਦਾਦੀਏ ਜੁਦਾਈ ਦਾ, ਤੁਸਾਂ ਅੱਜ ਮੁੜ ਕੇ ਆਉਣਾ ਨਹੀਂ, ਤੈਨੂੰ ਦੱਸੀਏ ਕਿਵੇਂ ਕੀ ਹੋਣਾ ਏ। ਤੇਰੀ ਅੱਖੀਆਂ ਨੂੰ ਅਸੀਂ ਰਲਾਉਣਾ ਨਹੀਂ, ਵੇਖਾਂਗੇ ਨਾ ਫਿਰ ਰੂਹਾਂ ਨਿਆਰੀਆਂ, ਰੱਜ ਕੇ ਨਿਹਾਰ ਲਾਂ ਮੈਂ ਸੂਰਤਾਂ ਪਿਆਰੀਆਂ। ਪਿਆਰੇ ਪਿਆਰੇ ਸਿਰਾਂ ਉੱਤੇ ਕਲਗੀ ਸਜਾ ਦਿਆਂ, ਤੋਰਨ ਤੋਂ ਪਹਿਲਾਂ ਤੁਹਾਨੂੰ ਲਾੜਾ ਬਣਾ ਦਿਆਂ, ਲਾੜਾ ਬਣਾ ਦਿਆਂ। ਜਦੋਂ ਚੜ੍ਹਿਆ ਵੀਰਾ ਘੋੜੀ ਵੇ, ਤੇਰੇ ਨਾਲ ਭਰਾਵਾਂ ਦੀ ਜੋੜੀ ਵੇ, ਲੱਟ ਕਹਿੰਦੇ ਵਾਲ ਸੋਹਣੇ ਨੇ, ਸੋਹਣਿਆ ਵੀਰਾ ਵੇ ਤੈਨੂੰ ਘੋੜੀ ਚੜ੍ਹੇ ਨੀ ਆ। ਦਾਦੀਏ ਸਾਡੇ ਲਈ ਕਿਉਂ ਹੋ ਰਹੇ ਨੇ ਡਾਲੇ, ਤੇਰੀ ਸਿੱਖਿਆ ਤੇ ਉਤਰੇ ਤੇਰੇ ਲਾਲੇ। ਹਰ ਕਿਸਰੇ ਤੇ ਬੇਟਾ ਰੱਬ ਤੇ ਧਿਆਨ ਕਰੀਏ, ਦਾਦੀ ਦਾਦਾ ਦਾ ਰੋਸ਼ਨ ਜਹਾਨ ਕਰੀਏ, ਰੋਸ਼ਨ ਜਹਾਨ ਕਰੀਏ। ਵੇਲਾ ਆ ਗਿਆ ਏ ਦਾਦੀਏ ਜੁਦਾਈ ਦਾ, ਅਸਾਂ ਅੱਜ ਮੁੜ ਕੇ ਆਉਣਾ ਨਹੀਂ, ਤੈਨੂੰ ਦੱਸੀਏ ਕਿਵੇਂ ਕੀ ਹੋਣਾ ਏ। ਤੇਰੀ ਅੱਖੀਆਂ ਨੂੰ ਅਸੀਂ ਰਲਾਉਣਾ ਨਹੀਂ, ਤੇਰੀ ਅੱਖੀਆਂ ਨੂੰ ਅਸੀਂ ਰਲਾਉਣਾ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਪ੍ਰਿੰਸੀਪਲ ਸਰ, ਅਧਿਆਪਕ ਸਾਹਿਬਾਨ ਅਤੇ ਮੇਰੇ ਬਹੁਤ ਹੀ ਪਿਆਰੇ ਵਿਦਿਆਰਥੀ ਸਾਥੀਓ, ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸੰਗਤੇ ਨੀ ਮੇਰਾ ਨਾਂ ਗੁਜ਼ਰੀ, ਮੈਂ ਗੋਬਿੰਦ ਸਿੰਘ ਦੀ ਮਾਂ ਗੁਜ਼ਰੀ। ਮੈਂ ਗੁਜ਼ਰ ਗੁਜ਼ਰ ਕੇ ਗੁਜ਼ਰੀ ਹਾਂ, ਕਈ ਵਾਰੀ ਕਈ ਕਈ ਥਾਂ ਗੁਜ਼ਰੀ। ਸੰਗਤੇ ਨੀ ਮੇਰਾ ਨਾਂ ਗੁਜ਼ਰੀ, ਮੈਂ ਗੋਬਿੰਦ ਸਿੰਘ ਦੀ ਮਾਂ ਗੁਜ਼ਰੀ। ਮੈਂ ਗੁਜ਼ਰ ਗੁਜ਼ਰ ਕੇ ਗੁਜ਼ਰੀ ਹਾਂ, ਸੰਗਤੇ ਨੀ ਮੇਰਾ ਨਾਂ ਗੁਜ਼ਰੀ, ਸੰਗਤੇ ਨੀ ਮੇਰਾ ਨਾਂ ਗੁਜ਼ਰੀ।
ਮੇਰਾ 9 ਸਾਲ ਦਾ ਪੁੱਤਰ ਸੀ, ਜਦ ਪਤੀ ਧਰਮ ਲਈ ਲੜਨ ਗਿਆ। ਉਹ ਦਿੱਲੀ ਸ਼ਹਿਰ ਦੀਆਂ ਰਾਹਾਂ ਸੀ, ਹਿੰਦ ਧਰਮ ਦੀ ਰੱਖਿਆ ਕਰਨ ਗਿਆ। ਜਦ ਤੱਕਿਆ ਸੀਸ ਸੀ ਅੱਖੀਆਂ ਨੇ, ਪਹਿਲੀ ਵਾਰ ਮੈਂ ਉਸੇ ਥਾਂ ਗੁਜ਼ਰੀ। ਸੰਗਤੇ ਨੀ ਮੇਰਾ ਨਾਂ ਗੁਜ਼ਰੀ, ਮੈਂ ਗੋਬਿੰਦ ਸਿੰਘ ਦੀ ਮਾਂ ਗੁਜ਼ਰੀ। ਮੈਂ ਗੁਜ਼ਰ ਗੁਜ਼ਰ ਕੇ ਗੁਜ਼ਰੀ, ਮੈਂ ਗੁਜ਼ਰ ਗੁਜ਼ਰ ਕੇ ਗੁਜ਼ਰੀ ਹਾਂ। ਸੰਗਤੇ ਨੀ ਮੇਰਾ ਨਾਂ ਗੁਜ਼ਰੀ, ਸੰਗਤੇ ਨੀ ਮੇਰਾ ਨਾਂ ਗੁਜ਼ਰੀ। ਮੇਰੇ ਵੱਡੇ ਪੋਤਿਆਂ ਚਮਕੌਰ ਦੀ ਜੰਗ ਵਿੱਚ ਲੜਦਿਆਂ ਸ਼ਹੀਦੀਆਂ ਪਾਤੀਆਂ। ਉਹ ਪਿਆਸੇ ਲੜਦੇ ਸ਼ਹੀਦ ਹੋਏ, ਦੋ ਬੂੰਦਾਂ ਪਾਣੀ ਦੀਆਂ ਨਾ ਦਿੱਤੀਆਂ। ਜੋ ਕਦੇ ਨਾ ਮੁੜ ਕੇ ਆਉਣੀ ਸੀ, ਮੇਰੇ ਘਰ ਚੋਂ ਐਸੀ ਛਾਂ ਗੁਜ਼ਰੀ। ਸੰਗਤੇ ਨੀ ਮੇਰਾ ਨਾਂ ਗੁਜ਼ਰੀ, ਮੈਂ ਗੋਬਿੰਦ ਸਿੰਘ ਦੀ ਮਾਂ ਗੁਜ਼ਰੀ। ਮੈਂ ਗੁਜ਼ਰ ਗੁਜ਼ਰ ਕੇ ਗੁਜ਼ਰੀ ਹਾਂ, ਸੰਗਤੇ ਨੀ ਮੇਰਾ ਨਾਂ ਗੁਜ਼ਰੀ, ਸੰਗਤੇ ਨੀ ਮੇਰਾ ਨਾਂ ਗੁਜ਼ਰੀ। ਮੈਂ ਠੰਡੇ ਬੁਰਜ ਵਿੱਚ ਪੋਤਿਆਂ ਨੂੰ ਸਾਰੀ ਰਾਤ ਸਮਝਾਉਂਦੀ ਰਹੀ, ਕਦੇ ਜ਼ੁਲਮ ਅੱਗੇ ਨਾ ਝੁਕ ਜਾਇਓ, ਮੈਂ ਇਹੋ ਸਬਕ ਸਿਖਾਉਂਦੀ ਰਹੀ। ਜਦ ਪੋਤੇ ਮੇਰੇ ਸ਼ਹੀਦ ਕੀਤੇ, ਫਿਰ ਆਪਣੇ ਆਪ ਮੈਂ ਤਾਂ ਗੁਜ਼ਰੀ। ਸੰਗਤੇ ਨੀ ਮੇਰਾ ਨਾਂ ਗੁਜ਼ਰੀ, ਮੈਂ ਗੋਬਿੰਦ ਸਿੰਘ ਦੀ ਮਾਂ ਗੁਜ਼ਰੀ। ਸੰਗਤੇ ਨੀ ਮੇਰਾ ਨਾਂ ਗੁਜ਼ਰੀ, ਮੈਂ ਗੋਬਿੰਦ ਸਿੰਘ ਦੀ ਮਾਂ ਗੁਜ਼ਰੀ। ਮੈਂ ਗੁਜ਼ਰ ਗੁਜ਼ਰ ਕੇ ਗੁਜ਼ਰੀ ਹਾਂ, ਸੰਗਤੇ ਨੀ ਮੇਰਾ ਨਾਂ ਗੁਜ਼ਰੀ, ਸੰਗਤੇ ਨੀ ਮੇਰਾ ਨਾਂ ਗੁਜ਼ਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਦੇ ਲਾਲ ਨਿੱਕੇ ਨਿੱਕੇ ਬਾਲ, ਉਹ ਠੰਡ ਵਿੱਚ ਠੁਰਦੇ ਜਾਂਦੇ ਆ। ਗੁਰੂ ਦੇ ਲਾਲ ਨਿੱਕੇ ਨਿੱਕੇ ਬਾਲ, ਉਹ ਠੰਡ ਵਿੱਚ ਠੁਰਦੇ ਜਾਂਦੇ ਆ। ਪੋਹ ਦੀ ਪਵੇ ਮਿੱਠੀ ਮਿੱਠੀ ਬੂਰ, ਪੈਂਡਾ ਹੋਰ ਕਿੰਨੀ ਕੁ ਦੂਰ, ਉੱਠਣ ਨਾਲ ਤੁਰਦੇ ਜਾਂਦੇ ਆ। ਗੁਰੂ ਦੇ ਲਾਲ ਨਿੱਕੇ ਨਿੱਕੇ ਬਾਲ, ਉਹ ਠੰਡ ਵਿੱਚ ਠੁਰਦੇ ਜਾਂਦੇ ਆ। ਗੁਰੂ ਦੇ ਲਾਲ ਨਿੱਕੇ ਨਿੱਕੇ ਬਾਲ, ਉਹ ਠੰਡ ਵਿੱਚ ਠੁਰਦੇ ਜਾਂਦੇ। ਬੀਤ ਗਈ ਸਾਰੀ ਦਾਦੀ ਮਾਸੀ ਨਾਲ ਦੁਲਾਰੀ, ਮਾਂ ਦੀ ਉਮਰ ਵੇਖ ਲਓ ਕਿਹੜੀ, ਮਰਜ਼ ਕੀ ਸੀ ਬਾਦਸ਼ਾਹ ਤੇਰੀ। ਮਾਂ ਦੀ ਉਮਰ ਵੇਖ ਲਓ ਕਿਹੜੀ, ਮਰਜ਼ ਕੀ ਸੀ ਬਾਦਸ਼ਾਹ ਤੇਰੀ। ਸੋਚ ਖਿਆਲ ਤੁਰਦੇ ਜਾਂਦੇ ਆ, ਸੋਚ ਖਿਆਲ ਤੁਰਦੇ ਜਾਂਦੇ ਆ। ਗੁਰੂ ਦੇ ਲਾਲ ਨਿੱਕੇ ਨਿੱਕੇ ਬਾਲ, ਉਹ ਠੰਡ ਵਿੱਚ ਠੁਰਦੇ ਜਾਂਦੇ ਆ।
ਗੁਰੂ ਦੇ ਲਾਲ ਨਿੱਕੇ ਨਿੱਕੇ ਬਾਲ ਠੰਡ ਵਿੱਚ ਟੁਰਦੇ ਜਾਂਦੇ ਆ। ਮਾਲਕਾ ਏ ਕੀ ਖੇਲ ਚਲਾਇਆ, ਤੈਨੂੰ ਰਤਾ ਤਰਸ ਨਾ ਆਇਆ। ਕਿ ਇੰਨੀ ਠੰਡ ਤੇ ਠੰਡਾ ਬੁਰਜ, ਨਿੱਕੀਆਂ ਜਿੰਦਾਂ ਮੁਲਕ ਖੁਦਗਰਜ਼। ਕਿ ਇੰਨੀ ਠੰਡ ਤੇ ਠੰਡਾ ਬੁਰਜ, ਨਿੱਕੀਆਂ ਜਿੰਦਾਂ ਮੁਲਕ ਖੁਦਗਰਜ਼। ਸਿਪਾਹੀ ਵੀ ਝੁਰਦੇ ਜਾਂਦੇ ਆ, ਗੁਰੂ ਦੇ ਲਾਲ ਨਿੱਕੇ ਨਿੱਕੇ ਬਾਲ ਠੰਡ ਵਿੱਚ ਟੁਰਦੇ ਜਾਂਦੇ ਆ। ਗੁਰੂ ਦੇ ਲਾਲ ਨਿੱਕੇ ਨਿੱਕੇ ਬਾਲ ਠੰਡ ਵਿੱਚ ਟੁਰਦੇ ਜਾਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਕਰਦੀ ਯਾਦ ਰਹੂ ਕੁਰਬਾਨੀ ਬੱਚਿਆਂ ਦੀ, ਕੰਧ 'ਚ ਪਾਪੀ ਚਿਣ ਗਏ ਸੀ ਜਿੰਦਗਾਨੀ ਬੱਚਿਆਂ ਦੀ। ਦੁਨੀਆ ਕਰਦੀ ਯਾਦ ਰਹੂ ਕੁਰਬਾਨੀ ਬੱਚਿਆਂ ਦੀ, ਕੰਧ 'ਚ ਪਾਪੀ ਚਿਣ ਗਏ ਸੀ ਜਿੰਦਗਾਨੀ ਬੱਚਿਆਂ ਦੀ। ਜ਼ੋਰਾਵਰ ਤੇ ਫਤਿਹ ਸਿੰਘ ਤਨ ਜਿਗਰੇ ਬਾਲਾਂ ਦੇ, ਜ਼ੋਰਾਵਰ ਤੇ ਫਤਿਹ ਸਿੰਘ ਤਨ ਜਿਗਰੇ ਬਾਲਾਂ ਦੇ। ਆਹ ਵੇਖੋ ਸਰਹੰਦ 'ਚ ਲੱਗਦੇ ਮੇਲੇ ਲਾਲਾਂ ਦੇ, ਆਹ ਵੇਖੋ ਸਰਹੰਦ 'ਚ ਲੱਗਦੇ ਮੇਲੇ ਲਾਲਾਂ ਦੇ, ਜੀ ਲੱਗਦੇ ਮੇਲੇ ਲਾਲਾਂ ਦੇ। ਨਿੱਕੇ ਨਿੱਕੇ ਦੋ ਲਾੜੇ ਵਿੱਚ ਪੋਹ ਦੀਆਂ ਰਾਤਾਂ ਦੇ, ਮੌਤ ਨਾਲ ਸੀ ਲੈ ਗਏ ਲਾਵਾਂ ਬਿਨਾਂ ਬਰਾਤਾਂ ਦੇ। ਨਿੱਕੇ ਨਿੱਕੇ ਦੋ ਲਾੜੇ ਵਿੱਚ ਪੋਹ ਦੀਆਂ ਰਾਤਾਂ ਦੇ, ਮੌਤ ਨਾਲ ਸੀ ਲੈ ਗਏ ਲਾਵਾਂ ਬਿਨਾਂ ਬਰਾਤਾਂ ਦੇ। ਦਾਦੀ ਪੋਤੇ ਵਿਛੜੇ ਰੋਂਦੇ ਫੁੱਲ ਸੀ ਡਾਲਾਂ ਦੇ, ਦਾਦੀ ਪੋਤੇ ਵਿਛੜੇ ਰੋਂਦੇ ਫੁੱਲ ਸੀ ਡਾਲਾਂ ਦੇ। ਆਹ ਵੇਖੋ ਸਰਹੰਦ 'ਚ ਲੱਗਦੇ ਮੇਲੇ ਲਾਲਾਂ ਦੇ, ਆਹ ਵੇਖੋ ਸਰਹੰਦ 'ਚ ਲੱਗਦੇ ਮੇਲੇ ਲਾਲਾਂ ਦੇ, ਜੀ ਲੱਗਦੇ ਮੇਲੇ ਲਾਲਾਂ ਦੇ। ਪਰਬਤ ਛੋਟੇ ਲੱਗਦੇ ਕਲਗੀਧਰ ਦੇ ਚਿਹਰੇ ਤੋਂ, ਵਾਰ ਦਿੱਤੇ ਪੁੱਤ।